ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2024 ਦੀਆਂ ਪਾਰਲੀਮੈਂਟ ਦੀਆਂ ਜੋ ਵੋਟਾਂ ਅਗਲੇ ਮਹੀਨੇ ਜੂਨ ਚ ਪੈਣ ਜਾ ਰਹੀਆਂ ਨੇ, ਮੈਂ ਖਡੂਰ ਸਾਹਿਬ ਹਲਕੇ ਦੇ ਸਰਬੱਤ ਵੋਟਰਾਂ ਨੂੰ, ਸਭ ਸੰਗਤਾਂ ਨੂੰ ਸਨਿਮਰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਹਰ ਵਾਰੀ ਤੁਸੀਂ ਵੋਟਾਂ ਪਾਉਂਦੇ ਹੋ, ਆਪੋ ਆਪਣੀਆਂ ਮਰਜ਼ੀ ਨਾਲ ਪਾਉਂਦੇ ਹੋ। ਇਸ ਵਾਰੀ ਇੱਕ ਚਾਂਸ ਧਰਮ ਦੇ ਕਾਰਜ ਕਰਨ ਵਾਲਿਆਂ ਨੂੰ ਵੀ ਸਾਨੂੰ ਦੇਣਾ ਚਾਹੀਦਾ ਹੈ। ਸਿਆਸਤ ਤੋਂ ਉੱਪਰ ਉੱਠ ਕੇ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਪੰਜਾਬ ਦੀ ਧਰਤੀ ਅੱਜ ਨਸ਼ਿਆਂ ਦੀ ਦਲਦਲ ਵਿੱਚ ਫਸ ਰਹੀ ਹੈ। ਨੌਜਵਾਨ ਗੱਭਰੂ ਕੌਮ ਦਾ ਸਰਮਾਇਆ ਗਲਤ ਰਸਤੇ ਪੈ ਰਹੇ ਨੇ, ਨਸ਼ਿਆਂ 'ਚ ਜਵਾਨੀ ਬਰਬਾਦ ਹੋ ਰਹੀ ਹੈ। ਉਹਨੂੰ ਕੱਢਣ ਦੀ ਆਸ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਵਿੱਚ ਆ ਕੇ ਇੱਕ ਲਹਿਰ ਚਲਾਈ ਸੀ, ਜਿਹੜੀ ਸਰਕਾਰ ਨੇ ਉਸ ਨੂੰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਅੱਜ ਉਹ ਵੀਰ ਜੇਲ੍ਹ ਦੇ ਅੰਦਰ ਬੈਠਾ ਹੀ ਖਡੂਰ ਸਾਹਿਬ ਹਲਕੇ ਤੋਂ ਇਲੈਕਸ਼ਨ ਲੜ ਰਿਹਾ ਹੈ। ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ, ਇੱਕ ਮੁੱਠ ਹੋ ਜਾਓ ਔਰ ਇਸ ਨਿੱਘਰ ਦੀ ਸਿਆਸਤ ਤੋਂ ਉੱਪਰ ਉੱਠ ਕੇ ਭਾਈ ਅੰਮ੍ਰਿਤਪਾਲ ਸਿੰਘ ਜੋ ਨੌਜਵਾਨਾਂ ਦੀ ਆਵਾਜ਼ ਬਣ ਚੁੱਕਾ ਸੀ, ਜੇਲ੍ਹਾਂ ਵਾਲੇ ਵੀਰਾਂ ਦੀ ਆਵਾਜ਼ ਸੀ, ਉਸ ਵੀਰ ਨੂੰ ਵੱਡੇ ਪੱਧਰ ਤੇ ਜਿਤਾ ਕੇ ਪਾਰਲੀਮੈਂਟ ਭੇਜੀਏ। ਕੋਈ ਪੰਥ ਦਰਦੀ ਜਦੋਂ ਜਾ ਕੇ ਤੁਹਾਡੀ ਪਾਰਲੀਮੈਂਟ 'ਚ ਗੱਲ ਕਰੇਗਾ, ਸਾਡਾ ਦੁੱਖ ਉੱਥੇ ਪਹੁੰਚੇਗਾ, ਤਾਂ ਦਿੱਲੀ ਦਾ ਹਾਕਮ ਕੋਈ ਸੋਚਣ ਲਈ ਮਜਬੂਰ ਹੋਵੇਗਾ। ਇਸ ਲਈ ਮੈਂ ਬੇਨਤੀ ਕਰਨੀ ਚਾਹੁੰਦਾ ਹਲਕਾ ਖਡੂਰ ਸਾਹਿਬ ਦੇ ਵੋਟਰਾਂ ਨੂੰ ਵੀ ਇਸ ਵਾਰੀ, ਪਿਛਲੀ ਵਾਰੀ ਬਹੁਤ ਵੱਡੀ ਸਾਥ ਲੀਡਰਾਂ ਤੋਂ, ਸਾਡੇ ਇਲਾਕੇ ਦੇ ਲੋਕਾਂ ਤੋਂ ਭੁੱਲ ਹੋਈ। 25,000 ਲਾਵਾਰਸ ਲਾਸ਼ਾਂ ਦੇ ਗਿਣਤੀ ਕਰਨ ਵਾਲਾ ਤੇ ਕੌਮ ਦਾ ਦਰਦ ਰੱਖਣ ਵਾਲਾ ਸਰਦਾਰ ਜਸਵੰਤ ਸਿੰਘ ਖਾਲੜਾ, ਅਖੀਰ ਜ਼ਾਲਮ ਸਰਕਾਰ ਨੇ ਉਸ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ। ਤੇ ਦੁੱਖ ਨਾਲ ਕਹਿਣਾ ਪੈਂਦਾ ਵੀ ਉਹਨਾਂ ਦੇ ਘਰੋਂ ਸਾਡੇ ਸਤਿਕਾਰਯੋਗ ਭੈਣ ਜੀ ਬੀਬੀ ਪਰਮਜੀਤ ਕੌਰ ਜੀ ਖਲੋਤੇ ਸਨ ਇਲੈਕਸ਼ਨ ਵਿੱਚ, ਤੇ ਅਸੀਂ ਜੋ ਸਾਨੂੰ ਸੇਵਾ ਕਰਨੀ ਚਾਹੀਦੀ ਸੀ, ਜਿਸ ਤਰੀਕੇ ਨਾਲ ਸਾਥ ਦੇਣਾ ਚਾਹੀਦਾ ਸੀ, ਸਾਥੋਂ ਬਹੁਤ ਵੱਡੀ ਕੁਤਾਹੀ ਹੋਈ ਉਸ ਸਮੇਂ। ਤੇ ਇਸ ਵਾਰੀ ਭੈਣ ਜੀ ਖਾਲੜਾ ਵੀ ਤੇ ਸਾਰੇ ਨੌਜਵਾਨ ਵੀਰ ਵੱਧ ਚੜ੍ਹ ਕੇ ਸਾਥ ਦੇ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਵਿੱਚ।
ਤੇ ਮੈਂ ਸਾਰੇ ਵੋਟਰ ਵੀਰਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ, ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਵੱਧ ਚੜ੍ਹ ਕੇ ਸਾਥ ਦਿਓ, ਤਾਂ ਕਿ ਜੇਲ੍ਹ 'ਚ ਡਿਬਰੂਗੜ੍ਹ ਆਸਾਮ ਦੇ ਜੇਲ੍ਹ 'ਚ ਬੈਠੇ ਹੋਏ ਨਜ਼ਰਬੰਦ ਸਾਡੇ ਵੀਰ ਤੇ ਲੰਮੇ ਅਰਸੇ ਤੋਂ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਤਸੀਹੇ ਝੱਲ ਰਹੇ ਸਾਡੇ ਵੀਰਾਂ ਦੀ ਬੰਦ ਖਲਾਸੀ ਹੋਵੇ। ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਕੈਂਡੀਡੇਟ ਖੜ੍ਹੇ ਕੀਤੇ ਸਰਦਾਰ ਹਰਪਾਲ ਸਿੰਘ ਬਲੇਰ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਆਪਣਾ ਹੱਕ ਦਾਅਵਾ ਛੱਡਦਿਆਂ ਹੋਇਆਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਰਾਤ ਦਿਨ ਇੱਕ ਕਰਕੇ ਇਲੈਕਸ਼ਨ ਵਿੱਚ ਮਦਦ ਕਰ ਰਹੇ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਬਾਕੀ ਹਲਕਿਆਂ ਵਿੱਚ ਵੀ, ਜਿਵੇਂ ਕਿ ਫਰੀਦਕੋਟ ਤੋਂ ਸਰਦਾਰ ਸਰਬਜੀਤ ਸਿੰਘ ਜੀ ਨੌਜਵਾਨ ਖਲੋਤਾ ਹੈ। ਇਹ ਉਹੀ ਭਾਈ ਸਰਬਜੀਤ ਸਿੰਘ ਹੈ ਜਿਸ ਦੇ ਬਾਪ ਨੇ ਸਰਕਾਰੀ ਨੌਕਰੀ ਨੂੰ ਲੱਤ ਮਾਰਦਿਆਂ ਹੋਇਆਂ ਹਿੰਦੁਸਤਾਨ ਦੀ ਜ਼ਾਲਮ ਬਣ ਚੁੱਕੀ ਔਰ ਸਿੱਖਾਂ ਦੀ ਕਾਤਲ ਇੰਦਰਾ ਗਾਂਧੀ ਦਾ ਕਤਲ ਕਰਕੇ ਸਿੱਖਾਂ ਦੀ ਡਿੱਗਦੀ ਹੋਈ ਸ਼ਾਖ ਨੂੰ, ਦਸਤਾਰ ਨੂੰ ਸਿਰ ਤੇ ਰੱਖਿਆ ਸੀ। ਸ਼ਹੀਦ ਭਾਈ ਬੇਅੰਤ ਸਿੰਘ ਮਲੋਆ, ਉਹਨਾਂ ਦੇ ਸੁਪੁੱਤਰ ਨੇ ਸਰਦਾਰ ਸਰਬਜੀਤ ਸਿੰਘ ਜੀ ਫਰੀਦਕੋਟ ਹਲਕੇ ਤੋਂ ਇਲੈਕਸ਼ਨ ਲੜ ਰਹੇ ਨੇ। ਸਾਨੂੰ ਇਹਨਾਂ ਸ਼ਹੀਦਾਂ ਦੀ ਮਦਦ ਕਰਨੀ ਚਾਹੀਦੀ ਹੈ। ਦੂਜੇ ਬੰਨੇ ਲੁਧਿਆਣੇ ਤੋਂ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਛੰਦੜਾ, ਜਿਸ ਦੇ ਪਿਤਾ ਸ਼ਹੀਦ ਭਾਈ ਰਿਛਪਾਲ ਸਿੰਘ ਜੀ ਛੰਦੜਾ ਮਹਾਨ, ਜਿਨ੍ਹਾਂ ਦੀ ਪੰਥ ਵਾਸਤੇ ਕੁਰਬਾਨੀ ਹੈ, ਸ਼ਹਾਦਤ ਹੈ, ਤੇ ਉਸ ਵੀਰ ਨੂੰ ਆਪਾਂ ਨੂੰ ਤਗੜੇ ਹੋ ਕੇ ਜਿਤਾਉਣਾ ਚਾਹੀਦਾ ਹੈ। ਤੇ ਨਾਲ ਦੀ ਨਾਲ ਪੰਥਕ ਸਭਾ ਵਿੱਚ ਵੱਡੇ ਵੱਡੇ ਅਹੁਦੇ ਛੱਡ ਕੇ ਸਰਕਾਰ ਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਪੰਥ ਦੀ ਨਿੱਘਰ ਸੇਵਾ 'ਚ ਲੱਕ ਬੰਨ੍ਹ ਕੇ ਜੁਟੇ ਹੋਏ ਨੇ। ਪਿਛਲੀ ਵਾਰੀ ਵੀ ਸੰਗਰੂਰ ਹਲਕੇ ਦੇ ਵੋਟਰਾਂ ਨੇ ਉਹਨਾਂ ਨੂੰ ਜਿਤਾਇਆ ਸੀ ਔਰ ਇਸ ਵਾਰੀ ਵੀ ਮੈਂ ਸੰਗਰੂਰ ਦੇ ਲੋਕਾਂ ਨੂੰ, ਸਭ ਸੰਗਤਾਂ ਨੂੰ, ਵੋਟਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਪੰਥਕ ਆਗੂ ਜਿਹੜੇ ਧਰਮ ਦੀ ਗੱਲ ਕਰਨ ਵਾਲੇ ਨੇ, ਗੁਰੂ ਗ੍ਰੰਥ ਸਾਹਿਬ ਦੀ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ ਨੇ, ਸਾਰਿਆਂ ਦੇ ਹਰਮਨ ਪਿਆਰੇ ਨੇ, ਸਭ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਨੇ ਔਰ ਜਿਨ੍ਹਾਂ ਦਾ ਪਿਛੋਕੜ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ, ਉਹਨਾਂ ਨੂੰ ਇੱਕ ਇੱਕ ਕੀਮਤੀ ਵੋਟ ਪਾ ਕੇ ਪਾਰਲੀਮੈਂਟ 'ਚ ਭੇਜੋ, ਤਾਂ ਕਿ ਤੁਹਾਡੇ ਪੰਜਾਬ ਦੇ ਦੁਖਾਂਤ, ਸਾਡੀ ਪੰਜਾਬ ਦੀ ਪੀੜਾ ਜਿਹੜੀ ਹੈ, ਉਹ ਸੈਂਟਰ ਦੇ ਅੰਨ੍ਹੀ ਬੋਲੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ ਜਾ ਸਕੇ। ਵੋਟਾਂ ਆਉਂਦੀਆਂ ਰਹਿਣੀਆਂ, ਤੁਸੀਂ ਪਾਉਂਦੇ ਹੀ ਰਹੇ ਹੋ। ਇਸ ਵਾਰੀ ਇਹਨਾਂ ਪੰਥਕ ਆਗੂਆਂ ਨੂੰ, ਕੁਰਬਾਨੀ ਵਾਲੇ ਸਾਡੇ ਵੀਰਾਂ ਦਾ ਸਾਥ ਦਿਓ। ਇੱਕ ਇੱਕ ਵੋਟ, ਕੀਮਤੀ ਵੋਟ ਉਹਨਾਂ ਦੇ ਹੱਕ 'ਚ ਪਾਓ, ਤਾਂ ਕਿ ਕਿਤੇ ਪੰਜਾਬ ਦੇ ਹਾਲਾਤ ਸੁਧਰ ਜਾਣ, ਜਵਾਨੀ ਨਸ਼ਿਆਂ ਤੋਂ ਮੁਕਤ ਹੋ ਸਕੇ, ਜਿਹੜਾ ਸਾਡੇ ਨਾਲ ਵਿਤਕਰਾ ਪੰਜਾਬ ਨਾਲ ਲੋਕਾਂ ਨਾਲ ਸੈਂਟਰ ਦੀਆਂ ਹਕੂਮਤਾਂ ਕਰਦੀਆਂ ਨੇ, ਉਹਨਾਂ ਤੋਂ ਅਸੀਂ ਸੁਰੱਖਿਅਤ ਹੋ ਸਕੀਏ। ਇਹ ਸਭ ਵੋਟਰਾਂ ਨੂੰ ਮੈਂ ਸਿਨਮਰ ਬੇਨਤੀ ਕਰਦਾ, ਡਟ ਕੇ ਸਾਥ ਦਿਓ। ਖਡੂਰ ਸਾਹਿਬ ਦੇ ਅੰਦਰ ਭਾਈ ਅੰਮ੍ਰਿਤਪਾਲ ਸਿੰਘ ਔਰ ਇਸੇ ਤਰ੍ਹਾਂ ਫਰੀਦਕੋਟ ਤੋਂ ਸਰਦਾਰ ਸਰਬਜੀਤ ਸਿੰਘ ਜੀ, ਲੁਧਿਆਣੇ ਤੋਂ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਛੰਦੜਾ ਤੇ ਪੰਥ ਦੀ ਮਹਾਨ ਸ਼ਖਸੀਅਤ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸੰਗਰੂਰ ਹਲਕੇ ਤੋਂ ਦੁਬਾਰਾ ਫਿਰ ਇਲੈਕਸ਼ਨ ਲੜ ਰਹੇ ਨੇ। ਪਿਛਲੀ ਵਾਰ ਤਰ੍ਹਾਂ ਵੱਡੇ ਪੱਧਰ ਤੇ ਜਿਤਾ ਕੇ ਪਾਰਲੀਮੈਂਟ 'ਚ ਭੇਜੋ ਔਰ ਸਾਰੇ ਵੋਟਰਾਂ ਨੂੰ ਸਿਮਰ ਬੇਨਤੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।